A B C Magical World School ਦੇ ਰੂਪ ਦੇ ਵਿੱਚ ਰੰਗ ਦੇ ਵਿੱਚ ਰੰਗਾ ਤੇ ਪਿਆਰ ਦੀ ਧੁਨ ਦੀ ਖੁਸ਼ਬੂ ਸੀ। ludhiana ਦੇ ਇਸ਼ਮੀਤ ਸਿੰਘ ਸੰਗੀਤ ਅਕੈਡਮੀ ਦੇ ਵਿੱਚ ਸਾਲਾਨਾ ਦਿਵਸ ਮਨਾਇਆ ਗਿਆ। ਫੰਕਸ਼ਨ ਦੀ ਥੀਮ ਜਿੱਥੇ ਰਿਟ ਰੀਲ ਲਾਈਫ ਰੀਅਲ ਲਾਈਫ ਸਵੀਕਾਰ ਕਰੋ, ਆਪਣੀ ਮਾਤ ਭੂਮੀ ਦੇ ਵਿੱਚ ਵਸੋ ਤੇ ਵਧੋ ਤੇ ਆਧਾਰਿਤ ਸੀ। ਦੱਸ ਦਈਏ ਕਿ ਇਹ ਸ਼ੋਅ ਕੁਝ ਮਹੀਨੇ ਪਹਿਲਾਂ ludhiana ਦੇ ਵਿੱਚ ਹੋਈਆਂ ਵਾਸਤਵਿਕ ਘਟਨਾਵਾਂ ਦੇ ਖਿਲਾਫ ਹੈ। ਇਸ ਕਾਰਜਕ੍ਰਮ ਦੀ ਸ਼ੁਰੂਆਤ ਜਿਹੜਾ ਉਦਘਾਟਨ ਉਹ ਦੀਪਕ ਪ੍ਰਕਾਸ਼ ਸਮਾਰੋਹ ਦੇ ਨਾਲ ਹੋਈ ਹੈ ਤੇ ਇਸ ਤੋਂ ਬਾਅਦ ਹੀ ਗਾਇਤਰੀ ਮੰਤਰ ਤੇ ਮੂਲ ਮੰਤਰ ਹੋਇਆ ਤੇ ਸ਼ਾਮ ਦਾ ਜਿਹੜਾ ਸਵਾਗਤ ਹੈ ਇੱਕ ਰਹੱਸਮਈ ਤਰੀਕੇ ਦੇ ਨਾਲ ਨਰਸਰੀ ਤੇ ਐਲਕੇਜੀ ਦੇ ਵੱਲੋਂ ਇੱਕ ਸੁੰਦਰ ਸ਼ਾਸਤਰੀय ਡਾਂਸ ਦੇ ਨਾਲ ਹੋਇਆ। ਦੱਸ ਦਈਏ ਕਿ ਇੱਥੇ ਜੰਗਲ ਸਫਾਰੀ ਦੀ ਇੱਕ ਸਾਹਿਤਿਕ ਯਾਤਰਾ ਤੋਂ ਬਾਅਦ ਵਿਭਿੰਨ ਜਾਨਵਰਾਂ ਦੇ ਚਿੱਤਰ ਵਿਖਾਏ ਗਏ ਨੇ।
Hello everyone, my name is Amanpreet Singh Arora. ਮੈਂ A B C Magical World Preschool the founder and C E O ਹਾਂ। ਅੱਜ ਸਾਡੇ ਸਕੂਲ ਦਾ sixteenth annual function ਹੈ। ਅਹ ਬਹੁਤ ਅੱਛਾ ਜਾ ਰਿਹਾ ਹੈ। ਜਿਵੇਂ ਤੁਹਾਨੂੰ ਪਤਾ, ਹਰ ਵਾਰੀ ਅਸੀਂ ਕੁਛ ਨਾ ਕੁਛ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਵਾਰੀ ਸਾਡੇ ਬੱਚੇ ਜੋ ਇਸ਼ੂਜ਼ ਲੈ ਕੇ ਆਏ ਨੇ, ਜੋ ਅੱਜ ਕੱਲ੍ਹ ਦਾ ਬਹੁਤ ਵੱਡਾ ਇਸ਼ੂ ਹੈ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਸੋਸ਼ਲ ਮੀਡੀਆ ਦੇ ਵਿੱਚ ਅੱਜ ਕੱਲ੍ਹ ਆਪਾਂ ਬੱਚਿਆਂ ਨੂੰ ਆਪਣੇ ਨਾਲ ਇਨਵੋਲਵ ਕਰ ਰਹੇ ਹਾਂ। ਸੋ ਇੱਕ ਰੀਅਲ ਲਾਈਫ ਨੂੰ ਅਸੀਂ ਰੀਅਲ ਲਾਈਫ ਨਾਲ ਕਿਵੇਂ ਡਿਫਰੈਂਸ ਹੈ ਉਹਦਾ, ਕਿਵੇਂ ਆਪਾਂ ਉਹਦਾ ਡਿਫਰੈਂਸ ਦਿਖਾ ਸਕਦੇ ਹਾਂ, ਔਰ ਰੀਅਲ ਲਾਈਫ ਦੇ ਵਿੱਚ ਜੋ ਐਕਚੁਅਲ ਹੋਣਾ ਚਾਹੀਦਾ ਵਾ, ਉਹ ਅਸੀਂ ਫੇਕ ਇੱਕ ਰੀਅਲ ਲਾਈਫ ਰੀਅਲ ਲਾਈਫ ਜਿਹੜੀ ਉਹ ਬਣਾਈ ਜਾ ਰਹੇ ਹਾਂ। ਸੋ ਉਹਨੂੰ ਠੀਕ ਕਰਨ ਦੇ ਲਈ ਤਾਂ ਕਿ ਬੱਚੇ ਮੈਸੇਜ ਦੇਣਾ ਚਾਹ ਰਹੇ ਨੇ ਔਰ ਕੋਸ਼ਿਸ਼ ਹੈ ਕਿ ਬਹੁਤ ਅੱਛੇ ਤਰੀਕੇ ਨਾਲ ਮੈਸੇਜ ਆਏਗਾ ਔਰ ਪੇਰੈਂਟਸ ਇਹਦੇ ਉੱਪਰ ਗੌਰ ਕਰਨਗੇ। ਸੈਕੰਡਲੀ, ਇੱਕ ਹੋਰ ਬਹੁਤ ਵੱਡਾ ਜੋ ਇਸ਼ੂ ਹੈ ਅੱਜ ਦੀ ਡੇਟ ਦੇ ਵਿੱਚ ਕਿ ਬੱਚੇ ਆਪਣੇ ਪੇਰੈਂਟਸ ਨੂੰ ਛੱਡ ਕੇ ਫੋਰਨ ਇਲੀਗਲ ਔਰ ਇਲੀਗਲ ਤਰੀਕੇ, ਦੋਨੋਂ ਤਰੀਕੇ ਦੇ ਨਾਲ ਅਬਰੋਡ ਜਾ ਰਹੇ ਨੇ। ਅਸੀਂ ਉੱਥੇ ਜਾ ਕੇ ਵੀ ਉਹਨਾਂ ਦਾ ਕੁਛ ਨਹੀਂ ਹੋ ਰਿਹਾ। ਆਪਣੇ ਕੰਟਰੀ ਦੇ ਵਿੱਚ ਸੈਟਲ ਹੋ ਕੇ ਬਹੁਤ ਸਾਰੀਆਂ ਆਪਸ਼ਨਸ ਹੈ ਜਿਹਦੇ 'ਚ ਉਹ ਅੱਛਾ ਕੁਛ ਕਰ ਸਕਦੇ ਨੇ, ਉਹਦੇ ਲਈ ਵੀ ਮੈਸੇਜ ਦਿੱਤਾ ਹੈ। ਪਲੱਸ ਨਾਰਮਲ ਪਰਫੋਰਮੈਂਸਸ ਜਿਹੜੀਆਂ ਹੈ ਬੱਚਿਆਂ ਦੀਆਂ, ਉਹ ਤਾਂ ਹੈ ਹੀ ਹੈ। ਸਪੈਸ਼ਲੀ ਕੁਛ ਲੋਕ ਜਿਹੜੇ ਦਿਲਜੀਤ ਦਾ ਦਿਲ ਉਹਨਾਂ ਤੋਂ ਟੂਰ ਨਹੀਂ ਅਟੈਂਡ ਕਰ ਪਾਏ ਸੀਗੇ, ਉਹਨਾਂ ਲਈ ਅਸੀਂ ਸਪੈਸ਼ਲ ਦਿਲਜੀਤ ਦੋਸਾਂਝ ਭਾਜੀ ਨੂੰ ਵੀ ਬੁਲਾਇਆ। ਸੋ ਹੋਪ ਸਾਰੇ ਇੰਜੋਏ ਕਰਨਗੇ।
ਇੱਕ ਜੰਗਲ ਥੀਮ ਵੀ ਰੱਖੀ ਹੈ ਸਪੈਸ਼ਲੀ ਜੰਗਲ ਥੀਮ ਤੇ।
ਹਾਂ, ਜੋ ਸਾਡਾ ਟੋਡਲਰ ਗਰੁੱਪ ਹੈ, ਜੋ ਸਭ ਤੋਂ ਛੋਟੇ ਬੱਚੇ ਨੇ ਸਾਡੇ ਏਜ ਗਰੁੱਪ ਹੈ ਜਿਹੜਾ ਸਾਡੇ ਸਕੂਲ ਦਾ, ਉਹਨਾਂ ਨੇ ਮੈਸੇਜ ਦਿੱਤਾ ਹੈ ਕਿ ਅੱਜ ਕੱਲ੍ਹ ਜਿਵੇਂ ਜੰਗਲ ਕੱਟ ਆਪਾਂ ਸਾਰੇ ਖਤਮ ਕਰਦੇ ਜਾ ਰਹੇ ਹਾਂ, ਐਨੀਮਲਸ ਬਿਲਕੁਲ ਖਤਮ ਹੁੰਦੇ ਜਾ ਰਹੇ ਨੇ, ਉਹਨੂੰ ਪ੍ਰੀਜ਼ਰਵ ਕਰਨ ਦੇ ਲਈ ਮੈਸੇਜ ਦਿੱਤਾ ਹੈ।
ਕਿੱਦਾਂ ਰਿਹਾ ਸਰ ਅੱਜ ਦਾ ਇਵੈਂਟ?
ਬਾਈ ਗੋਡਸ ਗ੍ਰੇਸ ਇਵੈਂਟ ਬਹੁਤ ਵਧੀਆ ਜਾ ਰਿਹਾ ਜੀ, ਪੇਰੈਂਟਸ ਬਹੁਤ ਖੁਸ਼ ਹੈ। Thank you.
I'm Chatali Bhatt, Academic Head of A B C Magical World Preschool Chain. आज A B C Magical World Preschool B R S Nagar में हमारा एनुअल डे है और ये हमारा सिक्सटीन एनुअल डे है नौटंकी सर्कस। इस एनुअल डे की हमारी थीम है रील्स वर्सेस रियल लाइफ, मतलब अगर आप जो रियल लाइफ है उसे एक्सेप्ट करें और रील लाइफ को पुश करें। साथ ही हमने "Settle and grow in your own motherland" इसको थीम बनाया है। जैसा कि पंजाब के बच्चे कनाडा में जाके सेटल हो रहे हैं और फिर वापस आ रहे हैं, तो इसी के ऊपर हमारी एक स्किट भी है। तो all in all it's a very hit show. Pre nursery, nursery, L K G, U K G and toddlers इसमें पार्टिसिपेट कर रहे हैं। Thank you.